ਵਾਲਮੇਟਨ ਡੈਗਰ ਫੋਰ ਸੈਸ਼ਨ ਦੇ ਵਿੱਚ ਆਲੰਡੀਆ ਨੇ ਪ੍ਰਧਾਨਾਇਕ ਹੋਸਲਾ ਮੇਰੇ ਨਾਲ ਵਾਈਸ ਪ੍ਰਧਾਨ ਦੇ ਕਿ ਜੀਦਾ ਵੀ। ਉਹ ਅੱਜ ਸਾਨੂੰ ਨਾਲ ਸਾਨੂੰ ਗਾਮੀ ਟੋਲ ਆਇਆ ਚਾਰਪੁਰ ਜਿਹੜੇ ਦੇ ਵਿੱਚੋਂ ਪੋਵਨਵਾਲੀ ਮਹਾਰਾਜ ਦਾ ਜੋ ਪੁਰਾਣਾ ਇੱਕ ਬਰਚੀਲ ਮੰਦਿਰ ਕਹਾਦੇ ਨੇ। ਪੋਵਨਵਾਲੀ ਵਿੱਚ ਆਸ਼ਰਮ ਕਿਹਾ ਜਾਂਦਾ ਹੈ। ਔਰ ਉਸਦੇ ਜੋ ਨਜਾਇਜ਼ ਕਬਜ਼ਾ ਕਰਨ ਦੀ ਜੋ ਕੋਸ਼ਿਸ਼ ਅਣਪਛਾਤੇ ਲੋਕ ਕਰ ਰਹੇ ਆ। ਤੋਂ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਪੋਵਨਵਾਲੀ ਮਹਾਰਾਜ ਦੀ ਮੂਰਤੀ ਦੇ ਵਿੱਚ ਜੋ ਕਲਮ ਸੀਗੀ ਉਹ ਕਲਮੀ ਤੋੜ ਦਿੱਤੀ ਗਈ ਆ। ਤੋ ਇਦਾਂ ਦੇ ਜਿਹੜੇ ਗੁਨੇਗਾਰ ਆ ਜਿਹੜੇ ਹੱਤਿਆਚਾਰ ਕਰ ਰਹੇ ਆ ਸਮਾਜ ਤੇ ਅਤੇ ਸਾਡੇ ਮੰਦਰਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਪਏ ਆ ਅਸੀਂ ਉਹਨਾਂ ਦਾ ਕੜਾ ਵਿਰੋਧ ਕਰਦੇ ਆ ਅਸੀਂ ਸਰਕਾਰ ਕੋਲੋਂ ਕੋ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਇਹਨਾਂ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਵੇ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਜਿਹੜੀ ਪ੍ਰਚੀਨ ਮੰਦਰ ਦੀ ਜਗ੍ਹਾ ਆਸ਼ਰਮ ਸਾਡਾ ਭਗਵਾਨ ਵਾਲੀ ਮਾਲੀ ਵਾਲਾ ਆਸ਼ਰਮ ਆ ਉੱਥੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਨੇ ਰਸੋਰਾ ਦੇਤੇ ਚਾਰ ਦਿਵਾਰੀ ਕੀਤੀ ਆ ਨਿਚਾਨਦੇਈ ਕੀਤੀ ਗਈ ਆ ਉਹ ਅਸੀਂ ਹੁਣ ਸਾਰੇ ਸਮਾਜ ਨੇ ਮਿਲ ਕੇ ਥੋੜੀ ਆ ਅਸੀਂ ਜਲੰਧਰੋਂ ਪਹੁੰਚੇ ਆ ਤੋ ਅਸੀਂ ਸਮਾਜ ਨੂੰ ਵੀ ਅਪੀਲ ਕਰਦੇ ਆ ਜਿੱ ਵਾਲਮੀਕੀ ਭਾਈਚਾਰਾ ਐਸੀ ਭਾਈਚਾਰਾ ਬੈਠਾ ਉਹ ਇੱਥੇ ਜ਼ਰੂਰ ਪਹੁੰਚਣਾ ਔਰ ਆ ਕੇ ਆਪਣੇ ਆਸ਼ਰਮ ਨੂੰ ਸੰਭਾਲਣਾ ਨਹੀਂ ਤਾਂ ਜਿਹੜੇ ਲੋਕ ਆ ਕੁਝ ਪਰਸੈਂਟ ਲੋਕ ਆ ਜਿਹੜੇ ਸਾਡੀ ਆ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਅਸੀਂ ਉਹਨਾਂ ਨੂੰ ਮੂੰਹ ਤੋਂ ਜਵਾਬ ਦੇਣਾ ਜਾਣਦੇ ਹਾਂ ਕੌਣ ਕਬਜ਼ਾ ਕਰ ਰਿਹਾ ਸੀ ਸੋ ਇੱਥੇ ਦੇ ਕੁਝ ਹਾਰਪੁਰ ਦੇ ਆ ਜੋ ਜੈਂਕਸਟਰਾਂ ਦੇ ਨਾਲ ਉਹਨਾਂ ਦਾ ਤਾਲਮਿਲ ਹੈਗਾ ਸੋ ਨਾਮ ਤਾਂ ਮੈਨੂੰ ਤਾਂ ਜਾਣਦਾ ਨਹੀਂ ਆ ਪਰ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚਾਹਨਾ ਜੇ ਇੱਥੇ ਦੁਬਾਰਾ ਉਹਨਾਂ ਨੇ ਦਸਤਕ ਦਿੱਤੀ ਹੈ ਤੇ ਸਾਡੇ ਤੋਂ ਬਰਾ ਕੋਈ ਨਹੀਂ ਆਊਗਾ ਔਰ ਪੂਰਾ ਐਸਸੀ ਭਾਈਚਾਰਾ ਪੂਰਾ ਵਾਲਮੀਕੀ ਸਮਾਜ ਅੱਜ ਚਾਰਪੁਰ ਵਾਲਮੀਕੁਮ ਆਸ਼ਰਮ ਪਹੁੰਚਿਆ ਵਾ ਜੇ ਇੱਥੇ ਉਹਨਾਂ ਦੁਬਾਰਾ ਮੁੜ ਕੇ ਕੋਸ਼ਿਸ਼ ਕੀਤੀ ਤਾਂ ਫੇਰ ਅਸੀਂ ਇੱਥੇ ਉਹਨਾਂ ਨੂੰ ਆਪ ਸਜ਼ਾ ਦਵਾਗੇ ਜੇ ਪ੍ਰਸ਼ਾਸਨ ਸਜ਼ਾ ਨਹੀਂ ਦੇਊਗਾ ਵਾਲਮੀਟਨ ਡੈਗਰ ਫੋਰ ਸੈਕਸ਼ਨ ਦੇ ਅਧੀਨ ਹੋਣ ਦੀ ਮੈਂ ਪ੍ਰਧਾਨ ਆ ਜੇ ਕੋਈ ਸਲਾ ਮੇਰੇ ਨਾਲ ਵਾਈਸ ਪ੍ਰਧਾਨ ਵੀ ਕਿ ਜੀਦਾ ਵਿੱਚ ਉਹ ਅੱਜ ਸਾਨੂੰ ਨਾਲ ਸਾਨੂੰ ਗ੍ਰਾਮੀਨ ਕੌਲ ਆ ਹਿ ਚਾਰਪੁਰ ਜ਼ਿਲ੍ਹੇ ਦੇ ਵਿੱਚ ਦੂਜੇ ਕੀ ਭਗਵਾਨ ਵਾਲੀ ਮਹਾਰਾਜ ਦਾ ਜੋ ਪੁਰਾਣਾ ਇੱਕ ਬਰਚੀਲ ਮੰਦਿਰ ਕਹਿੰਦੇ ਦੂਜੇ ਭਗਵਾਨ ਵਾਲੀ ਕੀ ਆਸ਼ਰਮ ਕਿਹਾ ਜਾਂਦਾ ਹੈ ਔਰ ਉਸ ਤੇ ਜੋ ਨਜਾਇਜ਼ ਕਬਜ਼ਾ ਕਰਨ ਦੀ ਜੋ ਕੋਸ਼ਿਸ਼ ਅਣਪਛਾਤੇ ਲੋਕ ਕਰ ਰਹੇ ਆ ਤੁਸੀਂ ਸਰਕਾਰ ਕੋਲੋਂ ਮੰਗ ਕਰਦੇ ਆ ਕਿ ਤੁਸੀਂ ਸਾਰੇ ਦੇਖ ਸਕਦੇ ਹੋ ਕਿ ਭਗਵਾਨ ਵਾਲਮੀ ਮਾਰਦੇ ਆ ਮੂਰਤੀ ਦੇ ਵਿੱਚ ਜੋ ਕਲਮ ਸੀ ਉਹ ਕਲਮ ਵੀ ਤੋੜ ਦਿੱਤੀ ਗਈ ਆ ਸੋ ਇਦਾਂ ਦੇ ਜਿਹੜੇ ਗੁਨਾਹਗਾਰ ਆ ਜਿਹੜੇ ਹਥਿਆਚਾਰ ਕਰ ਰਹੇ ਆ ਸਮਾਜ ਤੇ ਸਾਡੇ ਮੰਦਰਾਂ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਪਏ ਆ ਅਸੀਂ ਉਹਨਾਂ ਦਾ ਕੜਾ ਵਿਰੋਧ ਕਰਦੇ ਆ ਅਸੀਂ ਸਰਕਾਰ ਕੋਲੋਂ ਕੋ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਆ ਇਹਨਾਂ ਦੀ ਗ੍ਰਿਫਤਾਰੀ ਜਲਦੀ ਕੀਤੀ ਜਾਵੇ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਜਿਹੜੀ ਪ੍ਰਚੀਨ ਮੰਦਰ ਦੀ ਜਗ੍ਹਾ ਆਸ਼ਰਮ ਸਾਡਾ ਭਗਵਾਨ ਵਾਲਮੀ ਮਾਰਦਾ ਆਸ਼ਰਮ ਆ ਉੱਥੇ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਨੇ ਰਸਤਾ ਰਹਾ ਦਿੱਤੇ ਚਾਰ ਦੀਵਾਰੀ ਕੀਤੀ ਆ ਜੇ ਚਾਨਦਈ ਕੀਤੀ ਗਈ ਆ ਉਹ ਅਸੀਂ ਹੁਣ ਸਾਰੇ ਸਮਾਜ ਨੇ ਮਿਲ ਕੇ ਥੋੜੀ ਆ ਅਸੀਂ ਜਲੰਧਰੋਂ ਪਹੁੰਚੇ ਆ ਤੋਂ ਅਸੀਂ ਸਮਾਜ ਨੂੰ ਵੀ ਅਪੀਲ ਕਰਦੇ ਆ ਜਿੱਥੇ ਵੀ ਸਾਡਾ ਸਮਾਜ ਵਾਲਮੀਕੀ ਭਾਈਚਾਰਾ ਐਸੀ ਭਾਈਚਾਰਾ ਬੈਠਾ ਉਹ ਇੱਥੇ ਜ਼ਰੂਰ ਪਹੁੰਚਣਾ ਔਰ ਆ ਕੇ ਆਪਣੇ ਆਸ਼ਰਮ ਨੂੰ ਸੰਭਾਲ ਲੈਣਾ ਨਹੀਂ ਤਾਂ ਜਿਹੜੇ ਲੋਕ ਆ ਕੁਝ ਪਰਸੈਂਟ ਲੋਕ ਆ ਜਿਹੜੇ ਸਾਡੀ ਆ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਅਸੀਂ ਉਹਨਾਂ ਨੂੰ ਮੂੰਹ ਤੋਂ ਜਵਾਬ ਦੇਣਾ ਜਾਣਦੇ ਹੁਣ ਕੌਣ ਕਬਜ਼ਾ ਕਰ ਰਿਹਾ ਸੀ ਤੋਂ ਇੱਥੇ ਦੇ ਕੁਝ ਹਾਰਪੁਰ ਦੇ ਆ ਜੋ ਜੈਂਗਸਟਰਾਂ ਦੇ ਨਾਲ ਉਹਨਾਂ ਦਾ ਤਾਲਮੇਲ ਹੈਗਾ ਤੋਂ ਨਾਮ ਤਾਂ ਮੈਨੂੰ ਤਾਂ ਜਾਣਦਾ ਨਹੀਂ ਆ ਪਰ ਮੈਂ ਉਹਨਾਂ ਨੂੰ ਚੇਤਾਵਨੀ ਦੇਣਾ ਚ ਜੇ ਇੱਥੇ ਦੁਬਾਰਾ ਉਹਨਾਂ ਨੇ ਦਸਤਕ ਦਿੱਤੀ ਹੈ ਤਾਂ ਸਾਡੇ ਤੋਂ ਬਰਾ ਕੋਈ ਨਹੀਂ ਆਊਗਾ ਪਰ ਪੂਰਾ ਐਸਸੀ ਭਾਈਚਾਰਾ ਪੂਰਾ ਵਾਲਮੀਕੀ ਸਮਾਜ ਅੱਜ ਝਾਰਪੁਰ ਵਾਲਮੀਕੀ ਕਾ ਆਸ਼ਰਮ ਪਹੁੰਚਿਆ ਵਾ ਜੇ ਇੱਥੇ ਉਹਨਾਂ ਨੇ ਦੁਬਾਰਾ ਮੁੜ ਕੇ ਕੋਸ਼ਿਸ਼ ਕੀਤੀ ਤਾਂ ਫੇਰ ਅਸੀਂ ਇੱਥੇ ਉਹਨਾਂ ਨੂੰ ਆਪ ਸਜ਼ਾ ਦਾ ਮੰਗ ਜੇ ਪ੍ਰਸ਼ਾਸਨ ਸਜ਼ਾ ਨਹੀਂ ਦੇ ਦਊਗਾ